ਸਰਪੰਚ ਸਾਹਿਬ, ਜੋ ਰਾਜਾ ਵੜਿੰਗ ਨੇ, ਸਾਡੇ ਕਾਂਗਰਸੀ ਪ੍ਰਧਾਨ ਨੇ ਇੱਕ ਟਿੱਪਣੀ ਕੀਤੀ ਆ ਸਾਡੇ ਰੰਗ ਬਾਰੇ ਜਾਂ ਕੌਮ ਦੇ ਬਾਰੇ ਤੇ ਜਾਂ ਇੱਕ ਪੱਠੇ ਪਾਉਂਦਾ ਕਹਿ ਕੇ, ਉਹਦੇ ਬਾਰੇ ਤੁਹਾਡੇ ਕੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਚਾਰ ਨੇ ਜੀ?
ਮੈਂ ਜਗਜੀਤ ਸਿੰਘ ਜੀ, Wattan Di Mitti ਦੇ ਚੈਨਲ ਰਾਹੀਂ ਤੁਹਾਨੂੰ ਕੁਝ ਉਹਨਾਂ ਬਾਰੇ ਮੈਂ ਦੱਸਣਾ ਚਾਹੁੰਦਾ ਹਾਂ। ਅਵਲ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੇ, ਕੌਣ ਭਲੇ ਕੌਣ ਮੰਦੇ। ਜੋ ਵੀ ਰਾਜਾ ਵੜਿੰਗ ਨੇ, ਵੜਿੰਗ ਜੀ ਤੇ ਮੈਂ ਕਹਿਣਾ ਨਹੀਂ ਚਾਹੁੰਦਾ, ਇਹੋ ਜਿਹੇ ਸ਼ਖਸਾਂ ਨੂੰ ਕੁਝ ਮਾੜੇ ਲਫ਼ਜ਼ਾਂ ਨਾਲ ਹੀ ਬੋਲਣਾ ਚਾਹੀਦਾ ਵਾ, ਪਰ ਫਿਰ ਵੀ ਮੈਂ ਰਾਜਾ ਕਰਕੇ ਇਹਨੂੰ ਬੋਲਣ ਡਿਆ। ਸਰਦਾਰ ਬੂਟਾ ਸਿੰਘ, ਸਰਦਾਰ ਬੂਟਾ ਸਿੰਘ ਜੋ ਕਿ ਸਾਡੀ ਕੌਮ ਦੇ ਹੀਰੇ ਸਨ, ਗ੍ਰਹਿ ਮੰਤਰੀ ਰਹਿ ਚੁੱਕੇ ਹਨ, ਰੇਲਵੇ ਮੰਤਰੀ ਰਹਿ ਚੁੱਕੇ ਹਨ, ਬੜੇ ਬੜੇ ਬਹੁਤ ਅਹੁਦਿਆਂ ਤੇ ਉਹ ਬਿਰਾਜਮਾਨ ਰਹੇ ਨੇ। ਉਹਨਾਂ ਬਾਰੇ ਇਹਨੇ ਬਹੁਤ ਹੀ ਮੰਦਭਾਗੇ ਸ਼ਬਦ ਬੋਲੇ ਨੇ ਜਾਂ ਰੰਗ ਬਾਰੇ ਸ਼ਬਦ ਬੋਲੇ ਨੇ। ਇਹਨਾਂ ਨੂੰ ਕੋਈ ਕਿਸੇ ਵੀ ਕੌਮ ਬਖਸ਼ੂ ਨਹੀਂ ਗੀ। ਜੋ ਇਹਨਾਂ ਕੌਮ ਕੋਲੋਂ ਮਾਫੀ ਤੇ ਮੰਗ ਲਈ ਆ, ਪਰ ਜੇ ਹਰ ਇੱਕ ਦੇ ਦਿਲ ਜਿਹੜੇ ਆ ਇਸ ਵੇਲੇ ਡੋਲੇ ਪਏ ਨੇ ਵੀ ਇਹ ਬੰਦੇ ਨੇ ਕਿਸ ਤਰ੍ਹਾਂ ਬੋਲਿਆ ਵਾ। ਆਪਾਂ ਸਾਰੇ ਕੌਮ ਨੂੰ ਅਪੀਲ ਕਰਦੇ ਹਾਂ, ਇਸ ਰਾਜੇ ਵੜਿੰਗ ਦੇ ਆਪਾਂ ਬਹੁਤ ਹੀ ਜ਼ਿਆਦਾ ਇਹਦਾ ਵਿਰੋਧ ਕਰਾਂਗੇ, ਸੰਘਰਸ਼ ਕਰਾਂਗੇ। ਜੇ ਇਹਨੂੰ ਸਜ਼ਾ ਨਾ ਹੋਈ ਤੇ ਸਾਰੀ ਕੌਮ ਇਹਨੂੰ ਸਜ਼ਾ ਵੀ ਦਵਾਵੇਗੀ। ਤੇ ਆਪਾਂ ਅੱਜ Wattan Di Mitti ਦੇ ਚੈਨਲ ਰਾਹੀਂ ਆਪ ਨੂੰ ਅਪੀਲ ਕਰਦੇ ਹਾਂ, ਸਾਰੀ ਕੌਮ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਇਸ ਰਾਜੇ ਵੜਿੰਗ ਨੂੰ ਕੋਈ ਨਾ ਕੋਈ ਸਜ਼ਾ ਦਵਾਈਏ। ਇਹੋ ਜਿਹੇ ਲੋਕ ਮਾੜੇ ਅਨਸਰ ਨੇ, ਮਾੜੇ ਸ਼ਬਦ ਬੋਲਦੇ ਨੇ ਜਾਂ ਕੌਮ ਨੂੰ, ਕੌਮ ਰਾਹੀਂ। ਅਸੀਂ ਰੰਗਰੇਟੇ ਗੁਰੂ ਕੇ ਬੇਟੇ ਹਾਂ। ਸਾਡੇ ਕੌਮ ਦੇ ਜਿੰਨੇ ਵੀ ਹੀਰੇ ਹੋਏ ਆ, ਬਹੁਤ ਹੀ ਉੱਚ ਅਹੁਦਿਆਂ ਤੇ, ਬਹੁਤ ਹੀ ਜ਼ਿਆਦਾ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਰਹੇ ਨੇ, ਜੋ ਕਿ ਸਾਡੇ ਸ਼ਹੀਦ ਸਿੰਘ, ਅਸੀਂ ਉਹਨਾਂ ਦੇ ਨਾਂ ਗਿਣਤ ਕਰੀਏ ਤੇ ਗਿਣੇ ਨਹੀਂ ਜਾ ਸਕਦੇ। ਜਿੱਦਾਂ ਵੀ ਬਾਬਾ ਜੀਵਨ ਸਿੰਘ, ਬਾਬਾ ਸੰਗਤ ਸਿੰਘ, ਬਾਬਾ ਜੀ ਵੀਰ ਸਿੰਘ, ਧੀਰ ਸਿੰਘ, ਸੁੱਖਾ ਸਿੰਘ, ਮਹਿਤਾਬ ਸਿੰਘ, ਇਹ ਸਾਰੇ ਵੱਡੇ ਵੱਡੇ ਅਹੁਦਿਆਂ ਤੇ, ਹਰੀ ਸਿੰਘ ਨਲੂਏ ਵਰਗੇ ਹੋਰ ਯੋਧੇ ਸੂਰਮੇ ਸਾਡੀ ਕੌਮ 'ਚ ਹੋਏ ਆ, ਜਿਨ੍ਹਾਂ ਨੇ ਸਾਡਾ ਨਾਮ ਬਹੁਤ ਹੀ ਉੱਚਾ ਕੀਤਾ ਵਾ। ਪਰ ਇਹੋ ਜਿਹੇ ਮਾੜੇ ਅਨਸਰ, ਇਹ ਆਪਣੇ ਆਪ ਨੂੰ ਕਹਿ ਰਿਹਾ ਮੈਂ ਕੌਮ ਦਾ, ਆਪਣਾ ਕਾਂਗਰਸ ਦਾ ਪ੍ਰਧਾਨ ਆ। ਅਸੀਂ ਇਸ ਪ੍ਰਧਾਨ ਨੂੰ ਬਿਲਕੁਲ ਨਹੀਂ ਜਾਣਦੇ, ਜੋ ਕਿ ਇਸ ਬੰਦੇ ਨੇ ਜਿੰਨੀ ਕੌਮ ਦੀ ਨਖੇਧੀ ਕੀਤੀ ਹੈ ਜਾਂ ਰੰਗਾਂ ਬਾਰੇ ਦੱਸਿਆ ਵਾ, ਇਹ ਬਹੁਤ ਹੀ ਮੰਦਭਾਗਾ ਵਾ। ਮੈਂ ਸਾਰੀ ਕੌਮ ਨੂੰ ਅਪੀਲ ਕਰਦਾ ਹਾਂ ਕਿ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਈ ਜਾਵੇ, ਕਿਤੇ ਬਾਅਦ 'ਚ ਵੀ ਨਾ ਇਹੋ ਜਿਹਾ ਕਿਤੇ ਸਟੇਜ ਤੇ ਚੜ੍ਹ ਕੇ ਕੋਈ ਮਾੜਾ ਸ਼ਬਦ ਬੋਲੇ। ਇਹਨਾਂ ਤਰਨ ਤਾਰਨ ਦੀ ਇਲੈਕਸ਼ਨ ਵਿੱਚ ਇੰਨਾ ਕੁਝ ਬੋਲਿਆ ਵਾ, ਇੱਕ ਸਟੇਜ ਤੇ ਨਹੀਂ, ਜਾ ਕੇ ਦੂਜੀ ਸਟੇਜ ਤੇ ਫਿਰ ਜਾ ਕੇ ਇਹੋ ਕੁਝ ਬੋਲਦੇ ਰਹੇ ਆ ਵੀ ਬੂਟਾ ਸਿੰਘ ਕਾਲਾ ਵਾ, ਬੂਟਾ ਸਿੰਘ ਉਹ ਵਾ। ਬੂਟਾ ਸਿੰਘ ਨੂੰ ਤੂੰ, ਮੈਂ ਹੁਣ ਉਹ ਲਫ਼ਜ਼ ਨਹੀਂ ਕਹਿਣਾ ਚਾਹੁੰਦਾ ਵੀ ਕੀ ਤੂੰ ਕੋਈ ਰਿਸ਼ਤੇਦਾਰੀ ਬਣਾਉਣੀ ਸੀ ਕਿ ਤੂੰ ਇਹਨੂੰ ਕਾਲਾ ਕਹਿਣਾ ਚਾਹੁੰਦਾ ਵੇਂ, ਕਿਉਂ ਕਹਿਣਾ ਚਾਹੁੰਦਾ ਵੇਂ? ਮੈਂ ਇਸ ਚੀਜ਼ ਦੀ ਬਹੁਤ ਹੀ ਨਖੇਧੀ ਕਰਦਾ ਹਾਂ, ਪਰ ਮੈਂ ਸਾਰੇ ਵੀਰਾਂ ਨੂੰ ਅਪੀਲ ਕਰਦਾ ਹਾਂ ਕਿ ਸਾਰੇ ਇਕੱਠੇ ਹੋ ਕੇ ਇਹਦਾ ਵਿਰੋਧ ਕਰੋ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।